ਵਰਕਰਾਂ ਨੂੰ ਇੱਕੋ ਹੀ ਮੈਸੇਜ ਹੈ, ਤਕੜੇ ਹੋ ਜਾਓ ਔਰ ਇਸੇ ਤਰੀਕੇ ਨਾਲ ਆਪਾਂ ਸਾਰਿਆਂ ਨੇ ਰਲ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, 2.5 ਸਾਲਾਂ 'ਚ ਲੋਕਾਂ ਦੇ ਕੰਮ ਕਰਨੇ ਨੇ ਔਰ 27 ਦੇ ਵਿੱਚ ਫਿਰ ਦੁਬਾਰਾ 22 ਨਾਲੋਂ ਵੀ ਵੱਡੇ ਬਹੁਮਤ ਦੇ ਨਾਲ ਆਪਾਂ ਦੁਬਾਰਾ ਜਿਹੜੀ ਸੇਵਾ ਹੈ ਉਹ ਪੰਜਾਬ ਦੀ ਸਾਂਭਣੀ ਹੈ।
ਅੱਜ ਕੀ ਜ਼ਰੂਰ ਰਹਿ ਗਿਆ ਅੱਜ ਪ੍ਰੋਗਰਾਮ ਬਾਰੇ ਦੱਸ
ਅੱਜ ਦਾ ਪ੍ਰੋਗਰਾਮ ਕਾਲੀ ਮਾਤਾ ਮੰਦਿਰ ਪਟਿਆਲੇ ਤੋਂ ਸ਼ੁਰੂ ਕਰਕੇ ਜੀ ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਔਰ ਰਾਮਤੀਰਥ ਦਾ ਸ਼ੁਕਰਾਨਾ ਕਰਨ ਚੱਲੇ ਆ।
ਸਰ, ਇੱਕ ਗਊ ਹੱਤਿਆ ਹੋਈ ਹੈ ਇੱਥੇ, ਸੱਤ ਗਊਆਂ ਦੇ ਕਰੀਬ ਮਾਰੀਆਂ ਗਈਆਂ ਨੇ।
ਉਹ ਮੈਨੂੰ ਹੁਣੇ ਥੋੜੀ ਦੇਰ ਪਹਿਲਾਂ ਪਤਾ ਲੱਗੀ, ਨਾਲ ਦੀ ਮੈਂ ਡੀਜੀਪੀ ਨੂੰ ਕਹਿਤਾ ਕਿ ਕੋਈ ਵੀ ਜਿਹੜਾ ਦੋਸ਼ੀ ਹੈ, ਪਾਪੀ ਹੈ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ, ਉਹਨੂੰ ਜਲਦ ਤੋਂ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਕਰੋ।
ਪਿਛਲੇ ਦਿਨਾਂ ਵਿੱਚ ਆਪਾਂ ਦੇਖਿਆ ਬਾਈ ਇਲੈਕਸ਼ਨਾਂ ਦੇ ਰਿਜ਼ਲਟ ਆਏ ਨੇ, ਜਿਹਦੇ ਵਿੱਚ 4 ਦੇ ਵਿੱਚੋਂ ਆਮ ਆਦਮੀ ਪਾਰਟੀ ਨੇ 3 ਥਾਂ ਤੇ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਨਾਲ ਹੀ ਸਾਡੇ ਜਿਹੜੇ ਜ਼ਿਲ੍ਹੇ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਜਿਹੜੇ ਕੈਬਨਿਟ ਮੰਤਰੀ ਹੈ, ਉਹਨਾਂ ਨੂੰ ਐਲਾਨਿਆ ਗਿਆ ਤੇ ਨਾਲ ਕੋ ਪ੍ਰਧਾਨ ਸਾਡੇ ਸ਼ੈਰੀ ਕਲਸੀ ਜੀ, ਜਿਹੜੇ ਐਮਐਲਏ ਵੀ ਨੇ। ਅੱਜ ਉਹਨਾਂ ਨੇ ਇੱਕ ਯਾਤਰਾ ਕਰਨੀ ਹੈ ਜਿਹੜੀ ਪਟਿਆਲੇ ਤੋਂ ਕਾਲੀ ਦੇਵੀ ਮੰਦਿਰ ਤੋਂ ਸ਼ੁਰੂ ਹੋ ਕੇ ਹਰਿਮੰਦਰ ਸਾਹਿਬ ਜਾ ਕੇ ਉੱਥੇ ਨਤਮਸਤਕ ਹੋ ਕੇ ਆਸ਼ੀਰਵਾਦ ਲੈਣਾ। ਉਹਦੇ ਤਹਿਤ ਅੱਜ ਫਤਿਹਗੜ੍ਹ ਸਾਹਿਬ ਵਿਖੇ ਥਾਂ ਥਾਂ ਤੇ ਉਹਨਾਂ ਦਾ ਜਿੱਥੇ ਸਵਾਗਤ ਕੀਤਾ ਜਾ ਰਿਹਾ। ਅੱਜ ਮਾਧੋਪੁਰ ਮੋੜ ਤੇ ਸਾਰੇ ਵਰਕਰ ਸਾਹਿਬਾਨ ਬਹੁਤ ਹੁੰਮ ਹੁਮਾ ਕੇ ਪੂਰੇ ਜੋਸ਼ ਨਾਲ, ਐਮਐਲਏ ਸਾਹਿਬਾਨ ਵੀ, ਸਾਰੇ ਜਿੰਨੇ ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਉਹ ਆਪਣੀ ਉਹ ਖੁਸ਼ੀ ਦਾ ਇੱਥੇ ਪ੍ਰਗਟਾਵਾ ਕਰ ਰਹੇ ਹੈ ਤੇ ਉੱਥੇ ਨਵ ਨਿਯੁਕਤ ਜਿਹੜੇ ਸਾਡੇ ਪ੍ਰਧਾਨ ਹੈ ਸ਼੍ਰੀ ਅਮਨ ਅਰੋੜਾ ਜੀ, ਉਹਨਾਂ ਨੂੰ ਉਰੇ ਪੂਰੇ ਮਾਧੋਪੁਰ ਮੋੜ ਤੇ ਜਿੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਰੇ ਵਰਕਰ ਸਾਹਿਬਾਨਾਂ ਨੇ ਸ਼੍ਰੀ ਅਮਨ ਅਰੋੜਾ ਜੀ, ਜਿਹੜੇ ਸਾਡੇ ਨਵ ਨਿਯੁਕਤ ਪ੍ਰਧਾਨ ਹੈ, ਉਹਨਾਂ ਦਾ ਸਵਾਗਤ ਕੀਤਾ ਗਿਆ।
ਅੱਜ ਆਮ ਆਦਮੀ ਪਾਰਟੀ ਦੇ ਜੋ ਕਿ ਨਵੇਂ ਨਿਯੁਕਤ ਪ੍ਰਧਾਨ ਨੇ ਅਮਨ ਅਰੋੜਾ ਜੀ, ਕੈਬਨਿਟ ਮੰਤਰੀ, ਉਹ ਤੇ ਨਾਲ ਸ਼ੈਰੀ ਕਲਸੀ ਜੀ ਜੋ ਉਪ ਪ੍ਰਧਾਨ ਬਣੇ ਨੇ, ਉਹ ਫਤਿਹਗੜ੍ਹ ਸਾਹਿਬ ਹਲਕੇ ਦੀ ਧਰਤੀ ਤੇ ਪਹੁੰਚੇ ਨੇ। ਇੱਥੇ ਐਮਐਲਏ ਲਖਵੀਰ ਸਿੰਘ ਰਾਏ ਜੀ ਵੱਲੋਂ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਉਹਨਾਂ ਨੂੰ ਜੀ ਆਇਆਂ ਕਿਹਾ ਗਿਆ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇੱਥੋਂ ਅਸੀਂ ਫਤਿਹਗੜ੍ਹ ਸਾਹਿਬ ਤੋਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਪਾਰਟੀ ਨੂੰ ਰੱਖਾਂਗੇ।